ਉਹਨੂੰ ਦਸੰਬਰ ਨਵੰਬਰ ਦੇ ਵਿੱਚ ਅਖੀਰ ਜੇ ਪਤਾ ਨਹੀਂ ਇੰਸਪੈਕਟਰ ਸੀ ਜਾਂ ਕਿਸ ਸੀਗਾ, ਉਹਨੂੰ ਮੀਤ ਮੀਤ ਮੈਨੇਜਰ ਬਣਾਇਆ ਜਾਂਦਾ ਹੈ ਤੇ ਦੋ ਦਿਨਾਂ ਬਾਅਦ ਇਹਨੂੰ ਐਡੀਸ਼ਨਲ ਮੈਨੇਜਰ ਬਣਾ ਦਿੱਤਾ ਜਾਂਦਾ ਹੈ। ਹਾਂਜੀ, ਉਹ ਕਿਹਦੇ ਕਹਿਣ ਤੇ ਬਣਿਆ ਜੀ?
ਹੁਣ ਜੇ ਤੁਹਾਡੀ ਗੱਲ ਦਾ ਕਰਕਸ ਕੱਢੀਏ ਅੱਜ ਦੀ ਪ੍ਰੈਸ ਕਾਨਫਰੰਸ ਦਾ, ਤੇ ਮੇਨ ਤੁਹਾਡੀ ਕਿਹੜੀ ਚੀਜ਼ ਆ ਵੀ ਇੱਕ ਤੇ ਆ ਜਿਹੜਾ ਫੈਸਲਾ ਤੁਸੀਂ ਕਿਹਾ ਵੀ ਵਾਪਸ ਹੋਣਾ ਚਾਹੀਦਾ, ਜਿਸ ਤਰ੍ਹਾਂ ਉੱਨੀ ਸੌ ਚੁਰਾਨਵੇਂ ਦੀ ਘਟਨਾ ਦਾ ਹਵਾਲਾ ਦਿੱਤਾ ਵੀ ਜਿਸ ਤਰ੍ਹਾਂ ਉਹਨਾਂ ਨੇ ਆ ਕੇ ਕਿਹਾ ਸੀਗਾ ਵੀ ਅਕਾਲੀ ਦਲ ਦਾ ਨੁਕਸਾਨ ਹੋ ਰਿਹਾ, ਇੱਕ ਆ ਤੇ ਇੱਕ ਹੋਰ ਦੂਜਾ ਹੋਰ ਕੀ
ਮੇਰਾ ਜੀ ਅੱਜ ਦਾ ਜਿਹੜੀ ਆ ਕੁਛ ਤੇ ਸਵਾਲ ਹੈ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਫਲੋ 'ਚ ਬੋਲਦਿਆਂ ਹੋਇਆਂ ਅਜਿਹੀਆਂ ਗੱਲਾਂ ਕਰਦੇ ਨੇ ਜਿਹੜੀਆਂ ਗੈਰ ਮਰਿਆਦਿਕ ਨੇ, ਤੇ ਉਹਨਾਂ ਬਾਰੇ ਸੰਗਿਆਨ ਲੈਣਾ ਚਾਹੀਦਾ।
ਸੰਗਿਆਨ ਲੈਣਾ ਚਾਹੀਦਾ, ਜਥੇਦਾਰ ਸਾਹਿਬ।
ਦੂਸਰੀ ਗੱਲ ਜਿਹੜੀ ਹੈ ਕਿ ਹੁਕਮਨਾਮਿਆਂ 'ਚ ਜਿਹੜਾ ਕਿਹਾ ਜਾਂਦਾ ਕਿ ਇਨ ਬਿਨ ਲਾਗੂ ਹੋਣ, ਮੈਂ ਕਹਿੰਦਾ ਹੋ ਜਾਣ, ਮੇਰਾ ਤਾਂ ਕੋਈ ਲਾਗਾ ਦੇਗਾ ਨਹੀਂ, ਮੈਂ ਤਾਂ ਕੋਈ ਅਕਾਲੀ ਦਲ ਦਾ ਹਿੱਸਾ ਨਹੀਂ ਗਾ, ਪਰ ਜਿਹੜੀਆਂ ਤਬਦੀਲੀਆਂ ਹੋਈਆਂ ਉਹਦੇ ਦੱਸ ਦਿਓ। ਛੇ ਮੈਂਬਰੀ ਅਨਾਉਂਸ ਕੀਤੀ, ਫਸੀਲ ਤੋਂ ਸੱਤ ਮੈਂਬਰੀ ਬਣਾਤੀ, ਤਖਤੀਆਂ ਤੁਸੀਂ ਗਲ 'ਚ ਪਾਈਆਂ ਸਾਰਿਆਂ ਦੇ ਵੀ ਇਹ ਸੇਵਾ ਦੇ ਦੌਰਾਨ ਜਿਹੜੀ ਹੈ ਬਾਰਾਂ ਵਜੇ ਤੋਂ ਪਾ ਕੇ ਰੱਖਣੀਆਂ ਆ। ਹਾਂਜੀ, ਤੇ ਜਦੋਂ ਅਗਲੇ ਦਿਨ ਰੌਲਾ ਪਿਆ ਤੇ ਚਾਰ ਤਰੀਕ ਨੂੰ ਬਾਅਦ ਦੁਪਹਿਰ ਤੁਸੀਂ ਹੁਕਮ ਜਾਰੀ ਕਰਦੇ ਜੀ, ਪਹਿਲਾਂ ਤੁਸੀਂ ਜ਼ਬਾਨੀ ਕਲਾਮੀ ਕਹਿੰਦੇ, ਜਦੋਂ ਰੌਲਾ ਪੈ ਗਿਆ ਵੀ ਬੇਅਦਬੀ ਹੋ ਰਹੀ ਹੈ, ਹਾਂਜੀ, ਉਹ ਤੁਸੀਂ ਹੁਕਮ 'ਚ ਤਬਦੀਲੀ ਕੀਤੀ। ਤੇ ਜੇ ਇਹ ਹੁਕਮ 'ਚ ਤਬਦੀਲੀ ਹੋ ਸਕਦੀ, ਜਿਹੜਾ ਰੌਲਾ ਪਾਇਆ ਜਾ ਰਿਹਾ, ਜਿਹੜਾ ਉੱਨੀ ਸੌ ਚੁਰਾਨਵੇਂ 'ਚ ਹੀ ਐਪੀਸੋਡ ਚੱਲਿਆ ਸੀਗਾ, ਹਾਂਜੀ, ਉਦੋਂ ਵੀ ਇਹੀ ਗੱਲ ਆਈ ਸੀ ਕਿ ਸੰਵਿਧਾਨਕ ਤੌਰ ਤੇ ਇਲੈਕਸ਼ਨ ਕਮਿਸ਼ਨ ਦੇ ਜਿਹੜੀਆਂ ਨਿਯਮ ਨੇ ਉਹਨਾਂ ਦੇ ਤੌਰ ਤੇ ਅਕਾਲੀ ਦਲ ਦੀ ਮਾਨਤਾ ਰੱਦ ਹੋ ਸਕਦੀ ਹੈ। ਤੇ ਫਿਰ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਫਿਰ ਕੀ ਹੋ ਜੂ ਜੇ ਮਾਨਤਾ ਰੱਦ ਹੋ ਜੂ? ਇਹਦਾ ਮਤਲਬ ਤੁਹਾਨੂੰ ਪਹਿਲਾਂ ਪਤਾ ਸੀਗਾ, ਤੇ ਕਿਉਂ ਮਾਨਤਾ ਰੱਦ ਕਰਾਉਣਾ ਚਾਹੁੰਦੇ ਜੀ? ਤੇ ਮੈਂ ਕਹਿੰਦਾ ਮਾਨਤਾ ਰੱਦ ਨਾ ਕਰਾਓ।
ਅੱਛਾ, ਗਿਆਨੀ ਹਰਪ੍ਰੀਤ ਸਿੰਘ ਜਦੋਂ ਇਹ ਸਪੀਚ ਦੇ ਰਹੇ ਆਪਣੇ, ਜੋ ਵੀ ਤੁਸੀਂ ਕਹਿੰਦੇ ਸ਼ਬਦਾਵਲੀ ਵਰਤ ਰਹੇ ਨੇ, ਕੁਝ ਲੋਕ ਬੋਲੇ ਸੋ ਨਿਹਾਲ ਦੇ ਜੈਕਾਰੇ ਵੀ ਛੱਡ ਰਹੇ ਨੇ।
ਉਹ ਤੇਰੇ ਵਰਗੇ ਆ।
ਨਹੀਂ, ਮੇਰੇ ਕਿਉਂ ਛੱਡਾਂ
ਨਾ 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 ਨਾ, ਸਾਧੂ ਕੀ ਤੇ ਤੇਰੇ ਵਰਗੇ ਹੀ ਹੁੰਦੇ ਤੇ ਹੈਂ।
ਨਹੀਂ, ਮੈਂ ਥੋੜੀ ਛੱਡਾਂ, ਮੈਂ ਤੇ ਸਵਾਲ ਕਰ ਰਿਹਾ ਸੀ, ਮੈਂ ਕਿਹਾ ਬੋਲ ਥੱਲੇ ਲੋਕੀ।
ਉਹ ਯਾਰ ਤੇਰੇ ਵਰਗੇ ਮੇਰੇ ਵਰਗੇ ਸਾਰੇ ਹੀ ਉੱਥੇ ਹੁੰਦੇ ਆ। ਬਹੁਤ ਅਸਲ 'ਚ ਗਿਆਨੀ ਹਰਪ੍ਰੀਤ ਸਿੰਘ ਕੋਲੇ ਕੀ ਹੈ, ਉਹ ਗੱਲ ਇਸ ਤਰੀਕੇ ਨਾਲ ਪੇਸ਼ ਕਰਦੇ ਆ, ਵਿਚਾਰੇ ਨੂੰ ਅਗਲੇ ਨੂੰ ਜਾਪਦਾ ਕਿ ਸੱਚ ਇਹ ਤੇ ਨਿਕਲਦਾ, ਵਿੱਚੋਂ ਕੱਖ ਵੀ ਨਹੀਂ। ਗੱਲ ਵਿੱਚੋਂ ਨਿਕਲਦੀ ਹੈ, ਉਹਦਾ ਰਿਜ਼ਲਟ ਕੀ ਹੈ, ਉਹਦਾ ਸਿੱਟਾ ਕੀ ਹੈ, ਉਹਦੀ ਪ੍ਰਾਪਤੀ ਕੀ ਹੈ। ਤੇ ਜੈਕਾਰੇ ਤੇ ਭਾਵੇਂ ਇੱਥੇ ਮੈਂ ਤੈਨੂੰ ਇੱਥੇ ਲਾ ਦੇਣਾ ਤੇ ਵੈਸੇ ਤੁਸੀਂ ਐ ਲਾਲੋ ਲਾਲ ਹੋ ਗਏ ਤੇ ਹੁਣੇ ਖੰਡਾ ਕੱਢ ਲਓਗੇ। ਹਾਂਜੀ,
ਮਤਲਬ ਤੁਹਾਨੂੰ ਤੁਸੀਂ ਕਹਿ ਰਹੇ ਵੀ ਜਿੰਨੀਆਂ ਤਬਦੀਲੀਆਂ ਹੋਈਆਂ ਪਲੱਸ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਜਿਹੜਾ ਸੰਵਿਧਾਨਕ ਤੌਰ ਤੇ ਖਤਰੇ ਤੇ ਹੈ, ਉਹਦਾ ਸੰਗਿਆਨ ਜਿਹੜਾ ਜਥੇਦਾਰ ਸਾਹਿਬ ਨੂੰ ਲੈਣਾ ਚਾਹੀਦਾ।
ਮੈਂ ਬੇਨਤੀ ਕਰਾਂ ਜੀ, ਮੋਟੇ ਜਿਹੇ ਰੂਪ ਚ ਸੁਣਨ ਵਾਲੀ ਗੱਲ ਹੈ ਕਿ ਅਕਾਲੀ ਦਲ ਦੇ ਨਾਲ ਖੇਡੋ ਨਾ। ਇਹ ਸਿੱਖ ਪੰਥ ਦੀ ਪੰਜਾਬ ਦੀ ਨੁਮਾਇੰਦਾ ਜਥੇਬੰਦੀ ਹੈ, ਜਿਹਨੇ ਪੰਜਾਬ ਦੇ ਵਿਕਾਸ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ, ਪੰਥ ਦੀ ਬਿਹਤਰੀ ਵਾਸਤੇ ਜਿਹਨੇ ਕਦਮ ਚੁੱਕੇ ਤੇ ਜਿਹਨੇ ਪੰਜਾਬ ਦੇ ਵਿੱਚ ਵਿਕਾਸ ਕੀਤਾ ਤੇ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨੂੰ ਮਜ਼ਬੂਤ ਕੀਤਾ ਹੈ। ਪਰ ਜਿਸ ਤਰੀਕੇ ਦੇ ਨਾਲ ਇਹਦੇ ਨਾਲ ਖੇਡਿਆ ਜਾ ਰਿਹਾ ਤੇ ਆਪਣਿਆਂ ਵੱਲੋਂ ਖੇਡਿਆ ਜਾ ਰਿਹਾ ਹੈ, ਕਿਤੇ ਤੇ ਖਤਮ ਕਰ ਦਿਓ। ਮੇਰੀ ਨਹੀਂ, ਕਿਸੇ ਹੋਰ ਦੀ ਨਹੀਂ, ਆਗੂਆਂ ਦੀ ਨਹੀਂ, ਉਹਨਾਂ ਦੀ ਗੱਲ ਪਾਸੇ ਛੱਡ ਦਿਓ, ਵਰਕਰਾਂ ਦੀ ਸੁਣ ਲਓ।
ਜਿਹੜੇ ਅਕਾਲੀ ਦਲ ਦੇ ਵਰਕਰ ਨੇ ਅੱਜ ਵੀ ਖੜੋਤੇ ਨੇ, ਇਹਨਾਂ ਹਾਲਾਤਾਂ 'ਚ ਵੀ ਨਾਲ ਖੜੋਤੇ ਨੇ, ਕੀ ਉਹਨਾਂ ਨੂੰ ਭਜਾ ਕੇ ਰਾਜੀ ਜੇ ਤੁਸੀਂ?
ਅੱਜ ਜਿਹੜੀ ਉਹਨਾਂ ਨੇ ਗੱਲ ਕਹੀ ਤੁਹਾਡੇ ਬਾਰੇ ਵੀ ਭਾਰੀ ਪੱਥਰ ਹੈ ਜਿਹੜਾ ਉਹਨਾਂ ਨੇ ਹੱਲੇ ਵੀ ਰੱਸੇ ਨਾਲ ਬੰਨਿਆ ਹੋਇਆ, ਹੱਲੇ ਵੀ ਵੱਜਦਾ ਪਿਆ ਜਹਾਜ਼ ਨਾਲ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹੀ ਤੇ ਭਾਸ਼ਾ ਦੀ ਮੈਂ ਗੱਲ ਕਰ ਰਿਹਾ, ਇਹ ਤੇ ਭਾਸ਼ਾ ਚੰਗੀ ਹੈ। ਇਹਦਾ ਮਤਲਬ ਹੈ ਕਿ ਤੁਸੀਂ ਮੈਨੂੰ ਕਿਸੇ ਹੋਰ ਕਾਰਨ ਕਰਕੇ ਨਹੀਂ, ਵੀ ਤੁਸੀਂ ਅਕਾਲੀ ਦਲ ਚੋਂ ਇਸ ਕਰਕੇ ਕੱਢਿਆ ਕਿ ਮੈਂ ਵੀ ਅਕਾਲੀ ਦਲ ਚੋਂ ਤੁਹਾਨੂੰ ਐਂ ਜਾਪਦਾ ਸੀਗਾ ਵੀ ਅਕਾਲੀ ਦਲ ਚ ਵੀ ਜਿਸ ਰੂਪ ਚ ਚੱਲ ਰਿਹਾ ਆ, ਹਾਂਜੀ, ਉਵੇਂ ਉਹ ਉਹ ਅਕਾਲੀ ਦਲ ਫੈਸਲਾ ਲਵੇ ਨਾ ਲਵੇ, ਅਕਾਲੀ ਦਲ ਦੀ ਲੀਡਰਸ਼ਿਪ ਫੈਸਲਾ ਲਵੇ ਨਾ ਲਵੇ, ਉਹਨਾਂ ਨੂੰ ਪੱਥਰ ਲੱਗਦਾ ਹੈ, ਉਹਨਾਂ ਨੂੰ ਕੀ ਲੱਗਦਾ ਆ, ਉਹਨਾਂ ਨੇ ਫੈਸਲਾ ਲੈਣਾ। ਹਾਂਜੀ, ਜਥੇਦਾਰ ਸਾਹਿਬਾਨ ਤੇ ਉਹ ਅਜਿਹਾ ਫੈਸਲਾ ਨਹੀਂ ਨਾ ਲੈ ਸਕਦੇ ਕਿ ਅਕਾਲੀ ਦਲ ਦਾ ਫਾਇਦਾ ਹੁੰਦਾ ਨੁਕਸਾਨ ਹੁੰਦਾ, ਮੈਂ ਕੋਈ ਡਿਸਪਲਿਨ ਤੋੜ ਰਿਹਾ ਆ, ਮੈਂ ਕੋਈ ਕਾਇਦੇ ਤੋਂ ਬਾਹਰ ਜਾ ਰਿਹਾ ਆ। ਮੇਰੇ ਸਤਿਕਾਰਯੋਗ ਨੇ ਸਰਦਾਰ ਦੇਸ਼ ਪ੍ਰਤਾਪ ਸਿੰਘ ਕੈਰੋਂ, ਜੋ ਹੋ ਗਿਆ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ, ਕਿਉਂਕਿ ਮੈਂ ਵੀ ਉਦੋਂ ਇਹਨਾਂ ਹਾਲਾਤਾਂ ਸੀਗਾ, ਮੈਂ ਤਾਂ ਇਲੈਕਸ਼ਨ ਨਹੀਂ ਸੀ ਲੜੂ, ਪਰ ਮੈਨੂੰ ਲੜਾਈ ਗਈ ਪਾਰਟੀ ਵੱਲੋਂ। ਜੇ ਹੁਣ ਪਾਰਟੀ ਦੇ ਵਿੱਚੋਂ ਕੋਈ ਆਗੂ ਆਖੇ ਭਾਈ ਮੇਰੇ ਹਲਕੇ 'ਚ ਵੀ ਨਹੀਂ ਤੂੰ ਵੜਨਾ ਤੇ ਮੈਂ ਤੇਰੇ ਵਿਰੁੱਧ ਵੀ ਚੱਲਣਾ ਆ, ਤੇ ਫਿਰ ਤਾਂ ਦੇਖੋ ਮੈਂ ਮੈਂ ਤੇ ਮੈਂ ਤੇ ਗੱਲ ਕਹੂੰਗਾ ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ।
ਅੱਛਾ, ਤੁਸੀਂ ਸ਼ਿਕਾਇਤ ਦਿਓਗੇ ਕੋਈ ਇਹਨਾਂ ਦੀ ਹੁਣ ਲਿਖਤ ਤੌਰ ਤੇ ਐਜ਼ ਏ ਰੂਹ ਅਕਾਲੀ, ਤੁਸੀਂ ਕਹਿੰਦੇ ਮੈਂ ਅਕਾਲੀ ਦਲ ਦਾ ਪਾਰਟ ਨਹੀਂ ਹਾਂ ਔਰ ਇੱਕ ਸਿੱਖ ਹੋ ਔਰ ਸਿੱਖ ਸਿਆਸਤ ਦਾ ਵੱਡਾ ਨਾਮ ਹੋ, ਤੁਸੀਂ ਇਹਨਾਂ ਦੇ ਖਿਲਾਫ ਕੋਈ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਦਿਓਗੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ?
ਕਾਹਦੀ? ਕਿਹਨਾਂ ਦੇ ਯਾਰ? ਉੱਥੇ ਕਿਹੜਾ ਅੱਗੇ ਸ਼ਿਕਾਇਤ ਤੇ ਕਾਰਵਾਈ ਹੁੰਦੀ? ਮੇਰੇ ਵੱਲੋਂ ਸ਼ਿਕਾਇਤ ਹੀ ਹੋਈ ਸੀਗੀ, ਮੇਰੇ ਵੱਲੋਂ ਸ਼ਿਕਾਇਤ ਹੀ ਹੋਈ ਸੀ। ਜੇ ਤੇ ਮੇਰੇ ਵੱਲੋਂ ਸ਼ਿਕਾਇਤ। ਅੱਛਾ, ਇੱਕ ਹੋਰ ਤੁਸੀਂ ਦੱਸੋ, ਤਖਤ ਸ਼੍ਰੀ ਦਮਦਮਾ ਸਾਹਿਬ ਸੋਲਾਂ ਅਕਤੂਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਵੀਡੀਓ ਪਾਈ ਰੋਂਦਿਆਂ ਹੋਇਆਂ, ਜਥੇਦਾਰ ਤੋਂ ਅਸਤੀਫਾ ਦਿੰਦਿਆਂ ਹੋਇਆਂ। ਉਹ ਜਿਹੜੀ ਵੀਡੀਓ ਪਾਈ ਸੀ ਉਹਦੇ 'ਚ ਮੇਰੇ ਤੇ ਦੋਸ਼ ਲਾਉਂਦਾ ਕਿ ਵਿਰਸਾ ਸਿੰਘ ਵਲਟੋਹਾ ਨੇ ਮੇਰੇ ਪਰਿਵਾਰ ਨੂੰ ਨੰਗਿਆਂ ਕਰਨ ਦੀ ਗੱਲ ਕੀਤੀ ਹੈ, ਮੇਰੀਆਂ ਧੀਆਂ ਨੂੰ ਫੜਨ ਦੀ ਗੱਲ ਕੀਤੀ ਹੈ, ਮੇਰੀ ਜਾਤ ਪਰਖੀ ਹੈ। ਤੇ ਮੈਂ ਉਸੇ ਵਕਤ ਹੀ ਉਹਦਾ ਖੰਡਨ ਕੀਤਾ ਸੀ ਕਿ ਨਾਲ ਹੀ ਕਿਹਾ ਸੀ ਗਿਆਨੀ ਹਰਪ੍ਰੀਤ ਸਿੰਘ ਹੋਰੀ ਝੂਠ ਬੋਲਦੇ ਆ, ਇਹ ਕੌਮ ਨੂੰ ਗੁੰਮਰਾਹ ਕਰਦੇ ਆ, ਇਹਨਾਂ ਕੋਲੇ ਬਿਨਾਂ ਸਬੂਤਾਂ ਤੋਂ ਬੋਲਦੇ ਆ, ਕੋਈ ਸਬੂਤ ਨਹੀਂਗਾ, ਕੋਈ ਅਜਿਹੀ ਗੱਲ ਹੋਈ ਨਹੀਂ। ਤੇ ਜੇ ਇਹਨਾਂ ਕੋਲੇ ਕੋਈ ਸਬੂਤ ਹੈ ਪੰਥ ਦੀ ਕਚਹਿਰੀ 'ਚ ਰੱਖਣ। ਮੈਂ ਉਨੱਤੀ ਅਕਤੂਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਥੱਲੇ ਜਾ ਕੇ ਅਰਦਾਸ ਕੀਤੀ, ਸੰਗਤ ਦੇ ਸਾਹਮਣੇ ਰੱਖਿਆ ਹੋਇਆ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਕਚਹਿਰੀ 'ਚ ਰੱਖਿਆ ਕਿ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੈਨੂੰ ਬਹੁਤ ਪੀੜ ਹੋਈ ਹੈ, ਬਹੁਤ ਪੀੜ ਹੋਈ ਹੈ, ਮੇਰੇ ਪਰਿਵਾਰ ਦੀ ਬੜੀ ਕਿਰਦਾਰ ਕੁਸ਼ੀ ਹੋਈ ਹੈ। ਜਿਹੜੇ ਇਹੋ ਜਿਹੇ ਲੋਕ ਸੀ ਜਿਨ੍ਹਾਂ ਦੀ ਮਾਂ ਨੂੰ ਕੋਈ ਮਕਾਨ ਨਹੀਂ ਖੜਦਾ, ਉਹਨਾਂ ਨੇ ਸਾਡੇ ਬਾਰੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਇਸ ਰਚੀ ਹੋਈ ਸਾਜ਼ਿਸ਼ ਦੇ ਸਦਕਾ ਜਿਹੜਾ ਆ ਬੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਕੀਤੀਆਂ ਹੈ। ਤੇ ਮੈਨੂੰ ਜਿਹੜੇ ਸਬੂਤ ਚਾਹੀਦੇ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਕੋਲ ਸਬੂਤ ਲੈ ਕੇ ਦਿਓ। ਜੇ ਨਹੀਂ ਦਿੰਦੇ ਉਹ ਮਾਫੀ ਮੰਗਣ ਤੇ ਨਾਲ ਉਹਨਾਂ ਦੇ ਵਿਰੁੱਧ ਧਾਰਮਿਕ ਮਰਿਆਦਾ ਅਨੁਸਾਰ ਕਾਰਵਾਈ ਹੋਈ, ਕੋਈ ਸਬੂਤ ਦਿੱਤਾ। ਅੱਗੇ ਆ ਜਾਓ, ਤਖਤ ਸ਼੍ਰੀ ਦਮਦਮਾ ਸਾਹਿਬ ਤੇ ਅਠਾਰਾਂ ਦਸੰਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰੀ ਪੰਜਾਂ ਪਿਆਰਿਆਂ ਨੂੰ ਆਪਦੇ ਘਰੇ ਬੁਲਾਉਂਦੇ ਬੁਲਾਉਂਦੇ ਆ, ਦੱਸਦੇ ਨਹੀਂ ਕਾਹਦੇ ਹੱਥ ਬੁਲਾਇਆ, ਉੱਥੋਂ ਨਾਲ ਲੈਂਦੇ, ਤਖਤ ਸਾਹਿਬ ਦੇ ਅੰਦਰ ਜਾਂਦੇ, ਉਹ ਵਿਚਾਰੇ ਉਹਨਾਂ ਦੀ ਮਰਿਆਦਾ ਆ, ਉਹ ਪੰਜੇ ਹੀ ਜਿਹੜਾ ਤਖਤ ਸਾਹਿਬ ਵੱਲ ਨੂੰ ਮੂੰਹ ਕਰਕੇ ਬੈਠ ਜਾਂਦੇ ਆ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਸ਼ਬਦ ਦੀ ਸਮਾਪਤੀ ਤੇ ਮਾਈਕ ਫੜ ਲੈਂਦੇ ਆ, ਕੀਰਤਨ ਰੋਕ ਕੇ ਆਪਦਾ ਨਿੱਜੀ ਭਾਸ਼ਣ ਦਿੰਦੇ ਆ। ਪੰਜਾਂ ਪਿਆਰਿਆਂ ਨੇ ਲਿਖ ਕੇ ਦਿੱਤਾ ਕਿ ਮਰਿਆਦਾ ਦੀ ਉਲੰਘਣਾ ਹੋਈ ਹੈ, ਤਖਤ ਦੀ ਮਰਿਆਦਾ ਦੀ ਉਲੰਘਣਾ ਹੋਈ ਹੈ। ਮੈਨੇਜਰ ਨੇ ਲਿਖ ਕੇ ਦਿੱਤਾ ਕਿ ਜਿਹੜਾ ਆ ਕੀਰਤਨ ਰੋਕਿਆ ਗਿਆ ਦਸ ਪੰਦਰਾਂ ਮਿੰਟ ਵਾਸਤੇ, ਹਾਂਜੀ, ਤੇ ਨਿੱਜੀ ਭਾਸ਼ਣ ਦਿੱਤਾ ਗਿਆ। ਤੇ ਗਿਆਨੀ ਰਘਬੀਰ ਸਿੰਘ ਹੋਰਾਂ ਨਹੀਂ ਦੇਦਾ। ਏਡੀ ਵੱਡੀ ਮਰਿਆਦਾ ਦੀ ਉਲੰਘਣਾ ਹੋਈ ਹੋਵੇ, ਤਖਤ ਦੀ ਉਲੰਘਣਾ ਹੋਈ ਹੋਵੇ, ਤੁਸੀਂ ਤਖਤ ਦੀ ਮਰਿਆਦਾ ਦਾ ਨਿਰਾਦਰ ਕਰ ਦਿਓ, ਉਹਨੂੰ ਭੰਗ ਕਰ ਦਿਓ, ਕੋਈ ਯਾਰ ਬੋਲੇ ਹੀ ਨਾ। ਤੇ ਫਿਰ ਕਹਿੰਦੇ ਕਿ ਬੜਾ ਜੀ, ਬਹੁਤ ਜੀ, ਵੱਡੀ ਜੀ, ਜੇ ਜੀ, ਸ਼ਖਸੀਅਤ ਜੀ। ਮੈਂ ਕਹਿੰਦਾ ਬਾਕੀ ਸਭ ਕੁਝ ਛੱਡ ਦਿਓ, ਮੈਨੂੰ ਦੋ ਗੱਲਾਂ ਦਾ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਵਾਬ ਦਿੰਦੇ। ਇੱਕ ਅੰਮ੍ਰਿਤਧਾਰੀ ਸੰਘਰਸ਼ੀ ਸਿੱਖ ਦੇ ਉੱਤੇ ਜਿਹੜੇ ਉਹਨਾਂ ਨੇ ਝੂਠੇ ਦੋਸ਼ ਲਾਏ ਸੀਗੇ, ਉਹਦਾ ਕੋਈ ਸਬੂਤ ਹੈਗਾ ਤਾਂ ਦੇ ਦੇਣਾ। ਜੇ ਸਬੂਤ ਨਹੀਂ ਹੈਗਾ ਫਿਰ ਦੋਸ਼ ਲਾਏ ਕਿਉਂ? ਜੇ ਦੋਸ਼ ਤੁਹਾਡੇ ਕੋਲ ਸਬੂਤ ਨਹੀਂ ਫਿਰ ਮੰਗੋ ਮਾਫੀ। ਗਿਆਨੀ ਰਘਬੀਰ ਸਿੰਘ ਹੋਰੀ ਕਰਨ ਕਾਰਵਾਈ, ਜੋ ਤਖਤ ਸ੍ਰੀ ਦਮਦਮਾ ਸਾਹਿਬ ਦੀ ਮਰਿਆਦਾ ਭੰਗ ਕੀਤੀ ਗਈ ਹੈ। ਗਿਆਨੀ ਰਘਬੀਰ ਸਿੰਘ ਹੋਰਾਂ ਨੋਟਿਸ ਲੈਣ ਦੀ ਥਾਂ ਤੇ ਕਹਿੰਦੇ ਜੀ, ਮਤਲਬ ਉਹਨਾਂ ਦੇ ਮਤਲਬ ਸਪਸ਼ਟੀਕਰਨ ਦਿੱਤਾ ਜੀ ਪੰਜਾਂ ਪਿਆਰਿਆਂ ਸਾਹਮਣੇ। ਕੋਈ ਦਰਖਾਸਤ ਦਿਖਾ ਦੇਣ, ਪੰਜਾਂ ਪਿਆਰਿਆਂ ਨੂੰ ਦਿੱਤੀ ਹੋ ਕਿ ਮੈਂ ਪੇਸ਼ ਹੋਣਾ ਚਾਹੁੰਦਾ। ਪੰਜਾਂ ਪਿਆਰਿਆਂ ਦੇ ਪੇਸ਼ ਹੋਣ ਵਾਸਤੇ ਦਰਖਾਸਤ ਦੇਣੀ ਪੈਂਦੀ ਹੈ। ਇੱਥੇ ਤੇ ਹੁਕਮ ਕਰਕੇ ਸਿੰਘ ਪੰਜਾਂ ਪਿਆਰਿਆਂ ਨੂੰ ਖੜਿਆ ਕੀਤਾ ਗਿਆ, ਹੋ ਜੋ ਖੜੇ। ਉਹਨਾਂ ਆਖਿਆ ਵੀ ਸਾਨੂੰ ਇਸ਼ਾਰੇ ਨਾਲ ਖੜਿਆ ਕੀਤਾ ਗਿਆ, ਲਿਖ ਕੇ ਦਿੱਤਾ ਉਹਨਾਂ।
ਪਰ ਇੱਕ ਜਿਹੜੀ ਇਹ ਗੱਲ ਕੀਤੀ ਜਾ ਰਹੀ ਗਿਆਨੀ ਰਘਬੀਰ ਸਿੰਘ ਹਰਾਂ ਵੱਲੋਂ ਕਿ ਕਿਸੇ ਵੀ ਜਥੇਦਾਰ ਨੂੰ ਕਾਰਵਾਈ ਕਰਨ ਦੀ ਪਾਵਰ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਅਕਾਲ ਤਖਤ ਸਾਹਿਬ ਕੋਲ ਹੈਗੀ।
ਮੇਰਾ ਖਿਆਲ ਹੈ ਕਿ ਸਤਾਰਾਂ ਫਰਵਰੀ ਨੂੰ ਹਰਜਿੰਦਰ ਸਿੰਘ ਧਾਮੀ ਆਪਣੇ ਐਡਵੋਕੇਟ ਸਾਹਿਬ ਪ੍ਰਧਾਨ ਜਿਹੜੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਵੀ ਕਲੀਅਰ ਕਰਕੇ ਗਏ ਕਿ ਇਹ ਸਾਰੇ ਜਿਹੜੇ ਅਧਿਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ, ਨਿਯੁਕਤੀ ਦੇ ਵੀ, ਜਾਂਚ ਦੇ ਵੀ, ਕਾਰਵਾਈ ਕਰਨ ਦੇ ਵੀ, ਉਹਨਾਂ ਨੂੰ ਸੇਵਾ ਮੁਕਤ ਕਰਨ ਦੇ ਵੀ, ਇਹ ਸਾਰੇ ਅਧਿਕਾਰ ਉਹਨਾਂ ਕੋਲੇ। ਤੇ ਉੱਨੀ ਸੌ ਪੱਚੀ ਗੁਰਦੁਆਰਾ ਐਕਟ ਪੜ੍ਹ ਲਓ, ਬੀਤੇ 'ਚ ਪੜ੍ਹ ਲਓ, ਕਈ ਉਦਾਹਰਨਾਂ ਨੇ ਆਪਣੇ ਕੋਲੇ। ਹਾਂਜੀ ਹਾਂ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਤਿੰਨ ਮੈਂਬਰੀ ਨੇ ਗਲਤ ਦੋਸ਼ ਲਾਏ ਹੈ, ਸਾਬਤ ਕਰਦੇ ਵੀ ਗਲਤ ਹੈ, ਰਿਪੋਰਟ ਤਾਂ ਬਾਹਰ ਆਈ ਗਈ ਹੈ। ਹਾਂਜੀ, ਉਧਰ ਰਿਪੋਰਟ ਆਈ ਆ, ਤੱਥਾ ਜਿਹੜਾ ਆ ਤੱਥਾ ਉਹ ਤਾਂ ਏਡਾ ਪਿਆ ਆ, ਜਿਹੜੇ ਬਿਆਨ ਲੈ ਲੈ ਕੇ ਅਗਲਿਆਂ ਦਿੱਤੇ, ਲੋਕਾਂ ਨੇ ਦਿੱਤੇ ਆ। ਹਾਂਜੀ, ਜਿਹੜੇ ਸੰਧੂ ਸਾਹਿਬ ਨੇ ਆਪਦੇ ਦਸਤਾਵੇਜ਼ ਪੇਸ਼ ਕੀਤੇ ਕਿ ਮੈਂ ਬੜੇ ਲੰਬੇ ਸਮੇਂ ਤੋਂ ਦਰਖਾਸਤਾਂ ਦਿੰਦਾ ਰਿਹਾ, ਮੇਰੀ ਕਿਸੇ ਨੇ ਸੁਣੀ ਨਹੀਂ ਗੀ, ਉਹ ਦਰਖਾਸਤਾਂ ਦੀਆਂ ਕਾਪੀਆਂ ਜਿਹੜੀਆਂ ਉਹਨੇ ਦਿੱਤੀਆਂ ਨੇ, ਉਹ ਸਾਰਾ ਕੁਝ ਦੇਖ ਲਓ, ਚੈੱਕ ਕਰ ਲਓ।
ਉਹਨਾਂ ਦਾ ਹੱਲ ਕੀ ਹੈ ਜਿਹੜੇ ਜੋ ਵੀ ਇਸ ਪ੍ਰਕਰਨ ਚੱਲ ਰਿਹਾ?
ਹੱਲ ਮੈਂ ਹੀ ਪੁੱਛਦਾ, ਹੱਲ ਜਿਹੜਾ ਆ, ਹੱਲ ਦੀ ਗੱਲ ਜਿਹੜੀ ਹੈ ਮੇਰੇ ਕੋਲ ਤਾਂ ਹੈ ਨਹੀਂ।
ਤੁਹਾਡੇ ਕੋਲ ਕਿਉਂਕਿ ਤੁਹਾਡੀ ਵਿਜ਼ਡਮ ਬਹੁਤ ਜ਼ਿਆਦਾ, ਇੱਕ ਪੁਰਾਣੇ ਤੁਸੀਂ ਬੰਦੇ ਹੋ, ਤੁਹਾਡੇ ਕੋਲ ਜੇ ਇੰਨਾ ਇਤਿਹਾਸ ਜਾਣਦੇ ਹੋ ਤਾਂ ਹੱਲ ਵੀ ਜਾਣਦੇ ਹੋਵੋਗੇ।
ਨਹੀਂ, ਹੱਲ ਇਹੀ ਹੈ ਕਿ ਅਕਾਲੀ ਦਲ ਦੇ ਵਿੱਚ ਕਈ ਵਾਰਾਂ ਇਹੋ ਜਿਹੇ ਹਾਲਾਤ ਪੈਦਾ ਹੋਏ, ਬੜੀ ਮਾਸਟਰ ਤਾਰਾ ਸਿੰਘ ਹੋਰਾਂ ਵੇਲੇ, ਜਾਂ ਇੱਧਰ ਮੋਹਨ ਸਿੰਘ ਤੁੜ ਵੇਲੇ, ਜਾਂ ਇੱਧਰ ਤਲਵੰਡੀ ਵੇਲੇ, ਇਹ ਬੜਾ ਕੁਝ ਪੈਦਾ ਹੁੰਦਾ ਰਿਹਾ।
ਪਰ ਆਪੇ ਹੀ ਨਿਬੜ ਜਾਂਦਾ। ਜਿਸ ਤਰ੍ਹਾਂ ਨਿਹੰਗਾਂ ਦੇ ਦਲ ਪੰਥ ਨਹੀਂ ਕਰ ਲੈਂਦੇ, ਅਕਾਲੀ ਦਲ ਦਾ ਅਕਾਲੀ ਦਲ ਨਿਬੇੜ ਲੈਂਦਾ ਹੈ।
ਉਹਨੂੰ
ਹਾਂਜੀ, ਅਕਾਲੀ ਦਲ ਨੂੰ ਆਪਦੀ ਲੜਾਈ ਆਪ ਨਿਬੇੜਨ ਦਿਓ। ਇਹ ਰਾਜਨੀਤਿਕ ਪਾਰਟੀ ਹੈ, ਠੀਕ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿਰਜੀ ਗਈ ਸੀ, ਉਸ ਸਮੇਂ ਕਾਨੂੰਨ, ਸੰਵਿਧਾਨ, ਨਿਯਮ ਹੈ ਨਹੀਂ ਸੀਗੇ। ਅਕਾਲ ਤਖਤ ਨੂੰ ਅੱਜ ਵੀ ਅਕਾਲੀ ਦਲ ਸਮਰਪਿਤ ਹੈ। ਹਾਂਜੀ, ਉਹ ਉਹ ਜਿਸ ਤੱਕ ਆ, ਪਰ ਜਿਹੜੀ ਜਿਹੜੀ ਹੁਣ ਬੰਦਸ਼ਾਂ ਨੇ ਉਹਨਾਂ ਨੂੰ ਤਾਂ ਮਹਿਸੂਸ ਕਰਨਾ ਪਊਗਾ ਨਾ। ਇਸ ਕਰਕੇ ਅਕਾਲੀ ਦਲ ਨੂੰ ਆਪਦੀ ਤੁਸੀਂ ਖੇਡ ਖੇਡਣ ਦਿਓ। ਕੌਣ ਪ੍ਰਧਾਨ ਬਣਦਾ, ਕੌਣ ਨਹੀਂ ਬਣਦਾ, ਭਰਤੀ ਹੋ ਰਹੀ ਹੈ, ਕਿਸ ਤਰ੍ਹਾਂ ਹੋ ਰਹੀ, ਕਿਵੇਂ ਹੋ ਰਹੀ ਹੈ। ਜੇ ਸੱਤ ਜਿਹੜੀ ਤੁਹਾਂ ਕਮੇਟੀ ਬਣਾਈ ਹੈ, ਜੇ ਉਹਦੀ ਨਿਗਰਾਨੀ ਕਰਨਾ ਚਾਹੁੰਦੀ, ਚੈੱਕ ਕਰਨਾ ਚਾਹੁੰਦੀ, ਜੀ ਸਦਕੇ ਕਰੇ। ਐਵੇਂ ਕਹਿਸ ਕਹਿਸ ਤਾਂ ਨਹੀਂ ਕਰਨੀ ਚਾਹੀਦੀ।
ਤੁਹਾਡੀ ਵਾਪਸੀ ਦਾ ਕੋਈ ਹੱਲ ਹੈ?
ਕਰਾ ਦੇ।
ਮੈਂ ਮੈਂ ਤੇ ਮੈਂ ਨਹੀਂ ਕਿਹਾ ਤੁਸੀਂ ਵਾਪਸੀ
ਨਹੀਂ ਨਹੀਂ, ਮੈਂ ਮੈਂ ਤਾਂ ਦੇਖੋ, ਮੈਂ ਤਾਂ ਸਿੰਘ ਸਾਹਿਬ ਨੂੰ ਬੇਨਤੀ ਕਰਦਾ ਕਿ ਮੈਨੂੰ ਮੈਨੂੰ ਅਜੇ ਤੱਕ ਮੈਨੂੰ ਚਲੋ ਉਹਨਾਂ ਦੇ ਮੁਤਾਬਕ ਹੋਊਗਾ ਜੀ ਕੋਈ ਮੈਂ ਉਲੰਘਣਾ ਕੀਤੀ ਹੋਊਗੀ, ਪਰ ਮੈਨੂੰ ਅਜੇ ਤੱਕ ਨਹੀਂ ਸਮਝ ਲੱਗੀ। ਹੁਣ ਜੇ ਕਹਿ ਦੇਣ ਕਿ ਆ ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਬਾਰੇ ਕੁਝ ਗੱਲਾਂ ਕੀਤੀਆਂ ਨੇ, ਮਰਿਆਦਾ ਨੂੰ ਲੈ ਕੇ ਗੱਲਾਂ ਕੀਤੀਆਂ ਨੇ, ਇਹ ਮੈਂ ਕੋਈ ਜਥੇਦਾਰਾਂ ਤੇ ਸਵਾਲ ਉਠਾਤਾ। ਹਾਂਜੀ, ਜੋ ਅੱਜ ਜ਼ਮਾਨਾ ਹੋਰ ਹੈ,
ਨਹੀਂ, ਮੈਂ ਉਹੀ ਸਵਾਲ ਕਰ ਰਿਹਾ ਕਿ ਤੁਹਾਡੀ ਵਾਪਸੀ ਦਾ ਕੀ ਹੱਲ ਹੈ?
ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਭਾਉਂਦੀ ਹੋਊਗੀ ਤੇ ਹੋ ਜੂਗੀ।
ਕਿਉਂਕਿ ਜਿਸ ਤਰ੍ਹਾਂ ਤੁਸੀਂ ਕਿਹਾ ਫੈਸਲੇ ਬਦਲੇ ਜਾ ਚੁੱਕੇ ਨੇ, ਕਿਆ ਤੁਹਾਡੇ ਤੇ ਵੀ ਫੈਸਲਾ ਬਦਲਿਆ ਜਾ ਸਕਦਾ?
ਮੈਂ ਤਾਂ ਬੇਨਤੀ ਕਰੂੰਗਾ ਜੀ ਇਹਨੂੰ ਮੁੜ ਵਿਚਾਰਿਆ ਜਾਣਾ ਚਾਹੀਦਾ।
ਹੂੰ
ਹਾਂ, ਮੈਂ ਤਾਂ ਬੇਨਤੀ ਕਰ ਸਕਦਾ, ਠੀਕ ਹੈ।
ਤੁਹਾਡੀ ਘਰ ਵਾਪਸੀ ਹੋਣੀ ਚਾਹੀਦੀ।
ਮੈਥੋਂ ਅਕਾਲੀ ਦਲ ਨਹੀਂ ਖੋਣਾ ਚਾਹੀਦਾ, ਬਸ ਗੱਲ ਹੀ ਨਹੀਂ, ਠੀਕ ਹੈ। ਮੈਥੋਂ ਹੋਰ ਬਾਕੀ ਜੋ ਖੋਣਾ ਖੋਣਾ।
ਅੱਛਾ, ਇੱਕ ਆਖਰੀ ਸਵਾਲ ਜੀ, ਆਹ ਹਰਜਿੰਦਰ ਧਾਮੀ ਵੱਲੋਂ ਅਸਤੀਫਾ ਦਿੱਤਾ ਗਿਆ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਇੱਕ ਬਹੁਤ ਵਧੀਆ ਇਨਸਾਨ ਨੇ, ਫੈਡਰੇਸ਼ਨ ਦਾ ਹਿੱਸਾ ਰਹੇ ਨੇ, ਇਹ ਫੈਡਰੇਸ਼ਨ ਦੀ ਪਨੀਰੀ ਹੈ। ਏਡੀ ਵੱਡੀ ਸੰਸਥਾ ਚਲਾਉਣੀ ਕੋਈ ਹਾਰੀ ਸਾਰੇ ਦੇ ਵੱਸ ਦੀ ਗੱਲ ਨਹੀਂ ਕਿ ਚਲਾ ਰਹੇ ਸੀਗੇ, ਪਰ ਜਿਸ ਤਰੀਕੇ ਨਾਲ ਉਹਨਾਂ ਵਿਚਾਰਿਆਂ ਨੂੰ ਘੇਰਿਆ ਗਿਆ, ਹਾਂਜੀ, ਜਿਸ ਤਰੀਕੇ ਨਾਲ ਅਹ, ਸਾਰਾ ਕੁਝ ਨਜ਼ਲਾ ਉਹਨਾਂ ਤੇ ਸੁੱਟਿਆ ਗਿਆ, ਤੇ ਮੇਰਾ ਖਿਆਲ ਹੈ ਕਿ ਉਹ ਦੁਖੀ ਹੋ ਕੇ ਉਹਨਾਂ ਨੇ ਕਦਮ ਚੁੱਕਿਆ ਆ। ਮੈਂ ਤੇ ਕੋਈ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਕਿਉਂ ਚੁੱਕਿਆ ਆ, ਉਹ ਕੁਝ ਘੇਰਾਬੰਦੀ ਉਹਨਾਂ ਦੀ ਇਸ ਤਰ੍ਹਾਂ ਦੀ ਹੋਈ, ਉਹ ਨਹੀਂ ਵਿਚਾਰੇ ਬਰਦਾਸ਼ਤ ਕਰ ਸਕੇ।
ਤੇ ਅੰਤਰਿਮ ਕਮੇਟੀ ਨੂੰ ਕੀ ਫੈਸਲਾ ਲੈਣਾ?
ਤਾਂ ਮੈਂ ਤਾਂ ਇਹੀ ਬੇਨਤੀ ਕਰਦਾ ਜੀ ਵੀ ਕੋਈ ਉਹਨਾਂ ਦਾ ਅਸਤੀਫਾ ਜਿਹੜਾ ਨਹੀਂ ਪ੍ਰਵਾਨ ਕਰਨਾ ਚਾਹੀਦਾ, ਉਹਨਾਂ ਨੂੰ ਵੀ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਜਾਰੀ ਰੱਖਣੀਆਂ ਚਾਹੀਦੀਆਂ। ਹਾਂਜੀ, ਦੇਖੋ, ਮੈਂ ਜਦੋਂ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਨਿਗਾਹ ਮਾਰਦਾ, ਮੈਨੂੰ ਤਾਂ ਕੋਈ ਭਾਵੇਂ ਹੋਣ ਇਹਨਾਂ ਤੋਂ ਸਿਆਣੇ ਹੋਣ, ਪਰ ਮੈਨੂੰ ਅਜੇ ਤੱਕ ਤਾਂ ਕੋਈ ਨਜ਼ਰ ਨਹੀਂ ਆਉਂਦਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON Sky TV ਦੇ ਨਾਲ।